ਬੜੇ ਹੀ ਚਾਵਾਂ ਦੇ ਨਾਲ ਲਾੜੀ ਨੂੰ ਵਿਆਹ ਕੇ ਘਰ ਵਾਪਸ ਪਰਤ ਰਿਹਾ ਸੀ ਲਾੜਾ, ਪਰ ਰਾਹ ਦੇ ਵਿੱਚ ਅਜਿਹਾ ਹਾਦਸਾ ਵਾਪਰਿਆ ਕਿ ਬਰਾਤ ਵਾਲੀ ਗੱਡੀ ਦੇ ਪਰਖੱਚੇ ਉੱਡ ਗਏ। ਸੋ ਹਾਦਸੇ ਦੀ ਤਸਵੀਰਾਂ ਸਕਰੀਨ ਤੇ ਦੇਖੀਆਂ ਜਾ ਸਕਦੀਆਂ ਨੇ। ਖੰਨਾ ਦੇ ਸਮਰਾਲਾ ਰੋਡ ਤੇ ਰਾਤ ਦੇ ਸਮੇਂ ਹਾਦਸਾ ਵਾਪਰਿਆ। ਬਰਾਤ ਵਾਲੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਹਾਦਸੇ ਦੇ ਵਿੱਚ ਲਾੜੇ ਦੇ ਪਿਤਾ ਤੇ ਭਰਾ ਸਮੇਤ ਪੰਜ ਲੋਕ ਗੰਭੀਰ ਜ਼ਖਮੀ ਹੋ ਚੁੱਕੇ ਨੇ। ਪਿਤਾ ਨੂੰ ਖੰਨਾ ਤੋਂ ਚੰਡੀਗੜ੍ਹ ਰੈਫਰ ਕੀਤਾ ਗਿਆ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਡੋਲੀ ਲੈ ਕੇ ਘਰ ਵਾਪਸ ਪਰਤ ਰਹੇ ਸੀ ਤਾਂ ਸਮਰਾਲਾ ਰੋਡ ਤੇ ਸਾਹਮਣੇ ਤੋਂ ਆ ਰਹੇ ਟਰੱਕ ਦੇ ਨਾਲ ਕਾਰ ਦੀ ਟੱਕਰ ਹੋ ਜਾਂਦੀ ਹੈ। ਲਾੜਾ ਲਾੜੀ ਦੀ ਗੱਡੀ ਅੱਗੇ ਸੀ ਤੇ ਪਿੱਛੇ ਕਾਰ ਦੇ ਵਿੱਚ ਮੌਜੂਦ ਲਾੜੇ ਦੇ ਪਿਤਾ ਅਤੇ ਭਰਾ ਸਮੇਤ ਰਿਸ਼ਤੇਦਾਰ ਬੈਠੇ ਹੋਏ ਸੀ, ਜਿਸ ਦੇ ਦੌਰਾਨ ਪੰਜ ਲੋਕ ਜ਼ਖਮੀ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਹੈ ਕਿ ਦੋ ਦਿਨ ਪਹਿਲਾਂ ਹੀ ਹਾਦਸੇ ਦੇ ਵਿੱਚ ਜ਼ਖਮੀ ਹੋਏ ਲਾੜੇ ਦੇ ਭਰਾ ਦਾ ਵਿਆਹ ਹੋਇਆ ਸੀ ਤੇ ਬੁੱਧਵਾਰ ਨੂੰ ਛੋਟੇ ਭਰਾ ਦਾ ਵਿਆਹ ਸੀ। ਚਾਵਾਂ ਦੇ ਨਾਲ ਡੋਲੀ ਘਰ ਜਾ ਰਹੀ ਸੀ, ਪਰ ਭਿਆਨਕ ਹਾਦਸੇ ਦਾ ਜਿਹੜਾ ਸ਼ਿਕਾਰ ਹੋਏ ਨੇ। ਹਾਦਸੇ ਦੇ ਬਾਅਦ ਜਿਹੜੀਆਂ ਘਰ ਦੇ ਵਿੱਚ ਖੁਸ਼ੀਆਂ ਫਿੱਕੀਆਂ ਪੈ ਗਈਆਂ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਹਾਲਾਤ ਮੌਕੇ ਤੇ ਕੀ ਬਣੇ ਹੋਏ ਨੇ।
ਦਵਿੰਦਰ ਕੁਮਾਰ ਜੀ।
ਮਹਿੰਦਰ ਜੀ, ਕਿੱਦਾਂ ਹਾਦਸਾ ਹੋਇਆ ਵਾ?
ਪਤਾ ਹੀ ਨਹੀਂ ਲੱਗਿਆ ਜੀ, ਟਰੱਕ ਵਾਲੇ ਨੇ ਮਾਰਿਆ।
ਅੱਛਾ, ਕਾਹਦੇ ਤੇ ਸੀਗੇ?
ਅਸੀਂ ਗੱਡੀ 'ਚ ਸੀਗੇ ਜੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਆ ਰਹੇ ਸੀ ਮਾਛੀਵਾੜਾ ਸਾਹਿਬ ਤੋਂ ਵਿਆਹ ਵਿਆਹ ਕਰਕੇ ਆਪਣੇ ਮੁੰਡੇ ਦਾ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨੇ ਜਾਣਿਆਂ ਦੇ ਸੱਟਾਂ ਲੱਗੀਆਂ ਨੇ?
ਅਸੀਂ ਪੰਜ ਜਣੇ ਸੀ, ਪੰਜ ਜਣੇ, ਮੁੰਡੇ ਨੂੰ ਵੱਧ ਸੱਟਾਂ ਲੱਗੀਆਂ ਨੇ।
ਅੱਛਾ, ਨਹੀਂ ਇਹ ਕਿਹੜੇ ਅਹ, ਜਿਹੜਾ ਕਿਹੜੇ ਮੁੰਡੇ ਨੂੰ ਸੱਟਾਂ ਜ਼ਿਆਦਾ ਲੱਗੀਆਂ ਨੇ?
ਹਾਂਜੀ। ਬੜੇ ਮੁੰਡੇ ਨੂੰ ਜੀ।
ਜਿਹਦਾ ਵਿਆਹ ਹੋਇਆ?
ਹਾਂ ਜੀ, ਪਰਸੋਂ ਵਿਆਹ ਹੋਇਆ ਉਹਦਾ, ਛੋਟੇ ਦਾ ਵਿਆਹ ਅੱਜ ਹੋਇਆ ਸੀਗਾ।
ਠੀਕ ਨੇ ਸਾਰੇ ਬੰਦੇ?
ਬਸ ਨਹੀਂ ਤੇ ਸੱਟਾਂ ਤਾਂ ਮੇਰੇ ਬੜੇ ਮੁੰਡੇ ਦੇ ਜ਼ਿਆਦਾ ਲੱਗਿਆ ਹੋਇਆ ਜੀ, ਬਾਕੀ ਠੀਕ ਠੀਕ ਨੇ।
ਹੂੰ।
ਮੇਰੀ ਬੱਖੀ 'ਚ ਲੱਗੀ ਹੋਈ ਪੂਰੀ।
ਉਹ ਉਹ ਤ- ਤੁਹਾਡਾ ਬੇਟਾ ਜਿਹੜਾ ਜਿਹਦੇ ਜ਼ਿਆਦਾ?
ਹਾਂਜੀ ਹਾਂਜੀ।
ਅੱਛਾ, ਪਰਸੋਂ ਵਿਆਹ ਹੋਇਆ ਤੇ ਅੱਜ ਕੀ ਅੱਜ ਕਿੱਦਾਂ?
ਅੱਜ ਛੋਟੇ ਮੁੰਡੇ ਦਾ ਸੀ ਜੀ।
ਅੱਜ? ਅੱਛਾ, ਦੂਜੇ ਬੇਟੇ ਦਾ ਅੱਜ ਵਿਆਹ ਸੀਗਾ।
ਹਾਂਜੀ। ਹਾਂਜੀ।
ਠੀਕ ਹੈ। ਤੇ ਉਧਰ ਠੀਕ ਨੇ ਵੈਸੇ ਜਾਂ ਅ, ਸੱਟਾਂ ਸੁੱਟਾਂ ਤੋਂ ਇਲਾਵਾ ਕੋਈ ਚਿੰਤਾ ਵਾਲੀ ਗੱਲ?
ਸੱਟਾਂ ਸੁੱਟਾਂ ਕਰ।
ਅੱਛਾ, ਤੇ ਅ, ਬੱਚਾ ਵੀ ਸੀਗਾ ਵਿੱਚ ਕੋਈ?
ਹਾਂਜੀ, ਬਾਂਹ ਉਤਰ ਗਈ ਮੁੰਡੇ ਦੀ, ਬੜੇ ਮੁੰਡੇ ਦੀ।
ਕੁਛ ਪਤਾ ਹੈ ਵੀ ਕਿੱਦਾਂ ਹੋਇਆ ਕੁਛ?
ਕੁਛ ਨਹੀਂ ਪਤਾ ਲੱਗਿਆ ਜੀ, ਸਾਡੀ ਤਾਂ ਅੱਖ ਹੀ ਬੰਦ ਹੋ ਗਈ।
ਅੱਛਾ।
ਜਦ ਪੈਰਾ ਸੌਕੀ ਕਹਿੰਦਾ ਖੁੱਲਿਆ ਜਦ ਏਅਰ ਬੈਗ।
ਹੂੰ
ਬਰਾਤ ਆ ਰਹੀ ਸੀ ਜੀ ਵਾਪਸ ਉੱਥੋਂ ਆਪਣਾ ਮਾਛੀਵਾੜਾ ਸਾਹਿਬ ਤੋਂ ਅਤੇ ਕਪੂਰ ਪੈਲੇਸ ਬਰਾਤ ਗਏ ਸੀ।
ਹੂੰ
ਇੱਕ ਲੜਕੇ ਦਾ ਪਰਸੋਂ ਵਿਆਹ ਹੋਇਆ ਸੀ, ਦੂਜੇ ਦਾ ਅੱਜ ਵਿਆਹ ਸੀਗਾ।
ਹੂੰ ਹੂੰ
ਸਾਰੀ ਬਰਾਤ ਵਾਪਸ ਆ ਚੁੱਕੀ ਸੀਗੀ, ਸਮਝ ਲਓ ਜਿਵੇਂ ਡੋਲੀ ਕਦੇ ਘਰੋਂ ਵਿਦਾ ਕਰਨੀ ਹੈ।
ਹੂੰ
ਲੜਕੇ ਦੇ ਫਾਦਰ ਅਤੇ ਜਿਹਦਾ ਪਰਸੋਂ ਵਿਆਹ ਸੀ ਉਹ ਬ੍ਰਦਰ ਅਤੇ ਲਾੜਾ ਲਾੜੀ ਨੂੰ ਡੋਲੀ ਵਿ- ਵਿਦਾ ਕਰਾ ਰਹੇ ਸੀ, ਬਾਕੀ ਵਾਪਸ ਆ ਗਏ। ਇਹ ਪਿੱਛੋਂ ਆ ਰਹੇ ਸੀ।
ਹੂੰ
ਲੜਕੇ ਦੀ ਗੱਡੀ ਘਰੇ ਪਹੁੰਚੀ ਹੈ, ਪ- ਜਦੋਂ ਪਤਾ ਲੱਗਿਆ ਕਿ ਪਿੱਛੋਂ ਐਕਸੀਡੈਂਟ ਹੋ ਗਿਆ।
ਹੂੰ।
ਗੱਡੀ ਦੇ ਵਿੱਚ ਪੰਜ ਜਣੇ ਸੀ ਅਤੇ ਪੰਜੇ ਫੱਟੜ ਸੀ। ਹੋਸਪਿਟਲ ਆ ਕੇ ਦੇਖਿਆ ਤਾਂ ਉਹਨਾਂ ਦੇ ਫ੍ਰੈਕਚਰ ਹੋਏ।
ਇੱਕ ਅ, ਅ, ਭਰਾ ਦਾ ਅੱਜ ਵਿਆਹ ਹੋਇਆ ਯਾਨੀ?
ਹਾਂਜੀ, ਇੱਕ ਦਾ ਅੱਜ ਵਿਆਹ ਹੋਇਆ, ਉਹ ਠੀਕ ਠਾਕ ਨੇ, ਉਹ ਤਾਂ ਅ, ਆਪਣਾ ਘਰੇ ਪਹੁੰਚ ਗਏ।
ਅੱਛਾ, ਤੇ ਇਹਨਾਂ ਦੀ ਹਾਲਤ ਕਿਵੇਂ ਹੈ?
ਠੀਕ ਹੈ ਹੁਣ, ਫ੍ਰੈਕਚਰ ਹੈ, ਬਾਕੀ ਹੁਣ ਰਿਪੋਰਟਸ ਤੇ ਪਤਾ ਲੱਗੇਗਾ ਜੀ।
ਕੋਈ ਬੱਚਾ ਵਗੈਰਾ ਵੀ ਸੀ ਵਿੱਚ ਇਹਦੇ ਵਿੱਚ?
ਬੱਚਾ ਹੀ ਚੌਦਾਂ ਪੰਦਰਾਂ ਸਾਲ ਦਾ ਇੱਕ ਬੱਚਾ ਹੈ, ਲੜਕਾ ਹੈ, ਸਾਰੇ ਜੈਂਟਸ ਹੈ।
ਅੱਛਾ, ਕੀ ਲੱਗਦਾ, ਕਿਹਦੀ ਗਲਤੀ ਕੀ ਲੱਗਦੀ ਹੈ?
ਗਲਤੀ ਇਹ ਹੈ ਜੀ, ਕਹਿੰਦੇ ਟਰੱਕ ਨੇ ਇੱਕੋ ਲਖਤ ਬ੍ਰੇਕ ਮਾਰੀ ਹੈ ਤੇ ਪਿੱਛੇ ਗੱਡੀ ਆ ਰਹੀ ਸੀ।